Amritsar ਦਾ ਰੁਖ। Amritsar ਦੇ ਵਿੱਚ ਭਾਰਤ Pakistan ਵਪਾਰ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। Pakistan ਦੇ ਵੱਖੋ-ਵੱਖ ਸ਼ਹਿਰਾਂ ਤੋਂ ਆਏ ਵਪਾਰੀਆਂ ਨੇ ਆਪਣੇ ਸਟਾਲਸ ਲਗਾਏ ਤੇ ਮੇਲੇ ਦੇ ਪਹਿਲੇ ਹੀ ਦਿਨ Pakistan ਦੇ ਸਟਾਲਾਂ ਤੇ ਭਾਰੀ ਭੀੜ ਦੇਖਣ ਨੂੰ ਮਿਲੀ। ਇਸ ਵਪਾਰ ਮੇਲੇ ਦਾ ਉਦਘਾਟਨ Pakistan ਦੇ ਹਾਈ ਕਮਿਸ਼ਨਰ ਅਬਦੁਲ ਬਾਸਿਤ ਵੱਲੋਂ ਕੀਤਾ ਗਿਆ। ਬਾਸਿਤ ਨੇ ਅਜਿਹੇ ਵਪਾਰਕ ਮੇਲਿਆਂ ਨੂੰ ਦੋਹਾਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣ ਦੇ ਵਿੱਚ ਇੱਕ ਮਜ਼ਬੂਤ ਕੜੀ ਕਰਾਰ ਦਿੱਤਾ ਤੇ Amritsar ਦੇ ਵਿੱਚ ਭਾਰਤ Pakistan ਵਪਾਰ ਮੇਲੇ ਦੀ ਹੋਈ ਸ਼ੁਰੂਆਤ, ਜਿਸ ਵਿੱਚ ਭਾਰਤੀਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਵੀ ਕੀਤੀ ਗਈ। ਇਸ ਵਪਾਰ ਮੇਲੇ ਦੇ ਵਿੱਚ ਖਰੀਦਦਾਰਾਂ ਦੀ ਵੱਡੀ ਭੀੜ ਦੇਖਣ ਨੂੰ ਮਿਲੀ। Pakistan ਦੇ ਵੱਖੋ-ਵੱਖ ਸ਼ਹਿਰਾਂ ਤੋਂ ਆਏ ਵਪਾਰੀਆਂ ਨੇ ਆਪਣੇ ਵੱਖੋ-ਵੱਖ ਸਟਾਲਸ ਲਗਾਏ ਹੋਏ ਨੇ ਤੇ ਮੇਲੇ ਦੇ ਪਹਿਲੇ ਹੀ ਦਿਨ Pakistan ਦੇ ਸਟਾਲਾਂ ਤੇ ਲੋਕਾਂ ਦੀ ਭਾਰੀ ਭੀੜ ਉਮੜੀ।
दोनों तरफ से माशाल्लाह ये है कि जो पब्लिक है वो एक दूसरे से बहुत ज़्यादा खुश होती है मिल कर के, रिस्पांस बहुत अच्छा होता है और वो पसंद करते हैं हमारे ड्रेसेस, जिसकी वजह से हम इतनी दूर से ट्रैवल करके उनके लिए आते हैं। लेकिन जो दुश्वारी होती है वो हमें वीज़ा में होती है, तो उसके लिए ज़रूर कोई अच्छा स्टेप लेना चाहिए दोनों तरफ से। गवर्नमेंट से हमारी अपील है कि उसमें कुछ नरमी करें ताकि हमें और हम ईज़िली आए ना, और यहाँ के लोग भी वहाँ आए तो हमें खुशी होगी। हमें तो यही लगता है कि इससे एक ही घर के दो आंगन हैं।
ਮੈਂ Pakistan ਦੇ ਕਸੂਰ ਜ਼ਿਲ੍ਹਾ ਤੋਂ ਆਇਆ ਵਾਂ ਔਰ ਮੇਰੇ ਆਬਾਓ ਅਜਦਾਦ Amritsar ਦੇ ਸੀ ਔਰ ਮੈਨੂੰ ਇਹ ਜ਼ਾਤੀ ਤੌਰ 'ਤੇ ਬੜੀ ਖੁਸ਼ੀ ਹੋਏਗੀ ਕਿ ਮੈਂ ਆਪਣੇ ਵਡਿਆਂ ਦੀ ਜਿਹੜੀ ਰੂਹ ਹੈ ਉਹ ਜਾ ਕੇ ਦੱਸਾਂਗਾ ਜ਼ਰੂਰ ਕਿ ਉਸ ਚੰਗੇ ਖਿੱਤੇ ਦੇ ਵਿੱਚ ਉਹਨਾਂ ਨੇ ਜਨਮ ਪਾਇਆ ਸੀ ਔਰ ਅੱਜ ਅਸੀਂ Pakistan 'ਚ ਬੜੇ ਫਖਰ ਨਾਲ ਕਹਿੰਦੇ ਹਾਂ ਕਿ ਸਾਡੇ ਵੱਡੇ ਜਿਹੜੇ ਸੀ ਉਹ Amritsar ਦੇ ਸੀ।